ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਸਾਡੀ ਸਰਕਾਰ ਦਾ ਇੱਕ ਮੇਨ ਮੋਟਿਵ ਹੈ ਕਿ ਹਰ ਵਰਗ ਨੂੰ ਉੱਚਾ ਚੱਕਣਾ, ਹਰ ਵਰਗ ਨੂੰ ਨਾਲ ਲੈ ਕੇ ਚੱਲਣਾ ਔਰ ਖਾਸ ਤੌਰ ਤੇ ਜਿਹੜਾ ਸਾਡਾ, ਕਿਉਂਕਿ ਪੰਜਾਬ ਹੈ ਜਿਹੜਾ ਜ਼ਿਆਦਾਤਰ ਸਾਡਾ ਪੰਜਾਬ ਪਿੰਡਾਂ 'ਚ ਵਸਦਾ ਹੈ, ਸੋ ਪਿੰਡਾਂ ਦੇ ਪ੍ਰਤੀ ਜੋ ਸਾਡੇ ਪਿੰਡਾਂ ਦੇ ਵਿਕਾਸ ਦੇ ਪ੍ਰਤੀ ਜੋ ਸਾਡੀ ਸੋਚ ਹੈ ਉਹ ਬੜੀ ਸੁਹਿਰਦ ਹੈ। ਤੁਸੀਂ ਸਾਰੇ ਜਣੇ ਜਾਣਦੇ ਹੋ, ਅਸੀਂ 3100 ਦੇ ਕਰੀਬ, 3100, 3100 ਦੇ ਕਰੀਬ ਲਗਭਗ ਅਸੀਂ ਪਲੇਗਰਾਊਂਡ ਬਣਾ ਰਹੇ ਹਾਂ ਪੂਰੇ ਪੰਜਾਬ ਦੇ ਅੰਦਰ। ਔਰ ਉਹ ਪਲੇਗਰਾਊਂਡ ਆਮ ਪਲੇਗਰਾਊਂਡ ਨਹੀਂ ਨੇ, ਉਹ ਪਲੇਗਰਾਊਂਡ ਮਾਡਲ ਪਲੇਗਰਾਊਂਡ ਹੈ, ਜਿਹੜੇ ਆਪਣੇ ਆਪ ਦੇ ਵਿੱਚ ਬੜੇ ਆਲਾ ਦਰਜੇ ਦੇ ਪਲੇਗਰਾਊਂਡ ਹੈ। ਉਹ ਪਲੇਗਰਾਊਂਡ ਦੇ ਵਿੱਚ ਕਿਸੇ ਪਲੇਗਰਾਊਂਡ ਦੇ ਵਿੱਚ ਫੁੱਟਬਾਲ ਦਾ ਕੋਰਟ ਹੋਊਗਾ, ਕਿਸੇ ਪਲੇਗਰਾਊਂਡ ਦੇ ਵਿੱਚ ਬਾਸਕਟਬਾਲ ਦਾ ਕੋਰਟ ਹੋਊਗਾ, ਕਿਸੇ ਦੇ ਵਿੱਚ ਹਾਕੀ ਦਾ ਕੋਰਟ ਹੋਊਗਾ। ਐਦਾਂ ਅਲੱਗ-ਅਲੱਗ ਜਿੰਨੀਆਂ ਗੇਮਸ ਨੇ ਉਹਦੇ ਕੋਰਟਸ ਬਣਾ ਕੇ ਅੰਦਰ ਔਰ ਅੰਦਰ ਵਾਸ਼ਰੂਮ ਬਣਾ ਕੇ, ਜਿਹੜੇ ਸਾਡੇ ਮੁੰਡੇ ਨੇ ਮੁੰਡਿਆਂ ਲਈ ਅਲੱਗ, ਕੁੜੀਆਂ ਲਈ ਅਲੱਗ ਵਾਸ਼ਰੂਮ ਦੀ ਫੈਸਿਲਿਟੀ ਦੇ ਕੇ, ਪ੍ਰੋਪਰ ਅੰਦਰ ਮੱਡ ਟਰੈਕ ਬਣਾ ਕੇ, ਲਾਈਟਨਿੰਗ ਰਾਤ ਨੂੰ ਵੱਡੀਆਂ ਜਿਹੜੀਆਂ ਸਰਚ ਲਾਈਟਸ ਹੁੰਦੀਆਂ ਵੱਡੀਆਂ ਵਾਲੀਆਂ, ਉਹ ਲਾਈਟਸ ਲਗਾ ਕੇ, ਮਤਲਬ ਬੜੇ ਹੀ ਸ਼ਾਨਦਾਰ ਮਾਡਲ ਪਲੇਗਰਾਊਂਡ 3100 ਪਲੇਗਰਾਊਂਡ ਹੈ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ। ਹੁਣ ਬੜਾ ਵੱਡਾ ਸਵਾਲ ਸੀ ਕਿ ਅਸੀਂ ਤਾਂ ਇਹ ਟੀਚਾ ਮਿੱਥ ਲਿਆ ਸੀ ਕਿ ਪੰਜਾਬ ਦੇ ਇਸ ਬੁਨਿਆਦੀ ਢਾਂਚੇ ਨੂੰ ਖੜਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ। ਤਾਂ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਪਾਸ ਸਾਹਿਬ ਬੇਨਤੀ ਕੀਤੀ ਕਿ ਜਿਵੇਂ ਤੁਸੀਂ ਜਦੋਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਪੰਜਾਬ ਦੀਆਂ ਸਾਰੀਆਂ, ਤਾਂ ਤੁਸੀਂ ਇੱਕ ਫਲਾਈਂਗ ਸਕੈਡ ਦਾ ਗਠਨ ਕੀਤਾ ਸੀ। ਉਹ ਫਲਾਈਂਗ ਸਕੈਡ ਕੀ ਕਰਦੀ ਸੀ ਕਿ ਜਗ੍ਹਾ ਜਗ੍ਹਾ ਜਾ ਕੇ ਜਿਹੜੀ ਸੜਕ ਬਣਦੀ ਸੀ ਉਹਦੇ ਸੈਂਪਲ ਭਰਦੀ ਸੀ ਔਰ ਜਿੱਥੇ ਕਿਤੇ ਖਾਮੀ ਪਾਈ ਜਾਂਦੀ ਸੀ ਜਾਂ ਤਾਂ ਉਸ ਸੰਬੰਧਿਤ ਜਗ੍ਹਾ ਦੇ ਉੱਤੇ ਜਿਹੜਾ ਵੀ ਬੰਦਾ ਜਾਣੀ ਕਿ ਦੋਸ਼ੀ ਪਾਇਆ ਜਾਂਦਾ ਸੀ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਸੀ ਸਖਤ, ਤੇ ਉਹ ਜਿਹੜੀ ਸੜਕ ਹੁੰਦੀ ਸੀ ਉਹ ਨਵੇਂ ਸਿਰਿਓਂ ਦੁਬਾਰਤੀ ਫੇਰ ਕਈ ਜਗ੍ਹਾ ਤੇ ਬਣਵਾਈ ਗਈ ਹੈ। ਐਦਾਂ ਹੀ ਅਸੀਂ ਇਹ ਸੋਚਿਆ ਵੀ ਕੱਲ੍ਹ ਨੂੰ 3100 ਪਲੇਗਰਾਊਂਡਾਂ ਦੇ ਉੱਤੇ ਜਿੱਥੇ ਅਪਾਰ ਧਨ ਖਰਚ ਹੋਣਾ ਹੈ, ਪੰਜਾਬ ਸਰਕਾਰ ਨੇ ਇੱਕ ਸੁਪਨਾ ਵੀ ਸੋਚਿਆ ਕਿ ਜਿਹੜੀ ਨੌਜਵਾਨੀ ਹੈ, ਪੰਜਾਬ ਦੀ ਨੌਜਵਾਨੀ ਨੂੰ ਜੇਕਰ ਨਸ਼ਿਆਂ ਤੋਂ ਮੋੜਨਾ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦੀ ਸਾਡੀ ਸੈਕੰਡ ਫੇਜ਼ ਦੀ ਸ਼ੁਰੂਆਤ ਹੋ ਚੁੱਕੀ ਹੈ। ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੇ ਵਿੱਚ ਅਸੀਂ ਟੋਟਲੀ ਪੰਜਾਬ ਦੇ ਅੰਦਰੋਂ ਨਸ਼ੇ ਨੂੰ ਐਲੀਮੀਨੇਟ ਕਰਨਾ ਹੈ। ਤਾਂ ਅਸੀਂ ਪੁਰਾਣੇ ਜਿਹੜੇ ਬੱਚੇ ਕੋਈ ਇਹਦੇ ਆਦੀ ਹੋ ਗਏ ਸੀ, ਜਿਹੜੇ ਪੇਸ਼ੈਂਟ ਹੋ ਗਏ ਸੀ, ਜੇ ਉਹਨਾਂ ਨੂੰ ਵੀ ਮੁੱਖ ਧਾਰਾ 'ਚ ਲੈ ਕੇ ਆਉਣਾ, ਜਾਂ ਸਾਡੀ ਨਵੀਂ ਯੁਵਾ ਪੀੜ੍ਹੀ ਜਿਹੜੀ ਕਿਤੇ ਗਲਤੀ ਨਾਲ ਵੀ ਇਸ ਮਾੜੀ ਅਲਾਮਤ ਦੀ ਸ਼ਿਕਾਰ ਨਾ ਹੋ ਜਾਵੇ, ਜੇਕਰ ਉਹਨੂੰ ਬਚਾ ਕੇ ਰੱਖਣਾ ਤੱਤੀਆਂ ਹਵਾਵਾਂ ਤੋਂ, ਤਾਂ ਸਾਨੂੰ ਉਹ ਬੱਚਿਆਂ ਨੂੰ ਗੇਮ ਦੇਣੀ ਪਊਗੀ, ਸਾਨੂੰ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਖੇਲ ਲੈ ਕੇ ਆਉਣੀ ਪਊਗੀ, ਖੇਲਾਂ ਲੈ ਕੇ ਆਉਣੀਆਂ ਪੈਣਗੀਆਂ। ਤਾਂ ਉਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਖੇਲਾਂ ਲੈ ਕੇ ਆਉਣ ਦੇ ਲਈ ਉਸ ਮਕਸਦ ਦੇ ਨਾਲ ਇਹ ਪਲੇਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਜਦੋਂ ਕੋਈ ਬੱਚਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਜਾ ਕੇ ਖੇਲੂਗਾ ਤਾਂ ਬਾਡੀ ਦੇ ਅੰਦਰ ਇਸ ਤਰ੍ਹਾਂ ਦੇ ਚੰਗੇ ਕੈਮੀਕਲਸ ਪ੍ਰੋਡਿਊਸ ਹੁੰਦੇ ਨੇ, ਦਿਮਾਗ ਐਸੇ, ਬ੍ਰੇਨ ਐਸੇ ਕੈਮੀਕਲਸ ਡੋਪਾਮੀਨ ਵਰਗੇ ਰਿਲੀਜ਼ ਕਰਦਾ, ਜਿਹਦੇ ਨਾਲ ਜਿਹੜੇ ਬੱਚੇ ਦੇ ਉਹਨੂੰ ਗੁੱਡ ਹਾਰਮੋਨਸ ਕਹਿੰਦੇ ਆ, ਗੁੱਡ, ਤਾਂ ਉਹਦੇ ਤੋਂ ਬਾਅਦ ਉਹ ਬੱਚਾ ਮਾੜੀਆਂ ਅਲਾਮਤਾਂ ਕੰਨੀ ਨੂੰ ਨਹੀਂ ਜਾਂਦਾ, ਉਸ ਤੋਂ ਪਰੇ ਹੋਣਾ ਚਾਹੁੰਦਾ ਬੱਚਾ, ਉਧਰ ਨੂੰ ਮੋੜਾ ਵੀ ਨਹੀਂ ਕੱਟਦਾ। ਸੋ ਇਹਨਾਂ ਬੱਚਿਆਂ ਨੂੰ ਸਮਰਪਿਤ ਹੁੰਦੇ ਹੋਏ ਇਹ 3100 ਪਲੇਗਰਾਊਂਡਾਂ ਦੇ ਉੱਤੇ ਅਸੀਂ ਹੁਣ ਕੀ ਕੀਤਾ ਵੀ ਇਹਦੀ ਅਸੀਂ ਬਹੁਤ ਮਾਈਨਿਊਟਲੀ ਦੇਖ ਰੇਖ ਕਰ ਸਕੀਏ, ਤਾਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3 ਫਲਾਈਂਗ ਸਕੈਡ ਦੇ ਦਸਤੇ ਤਿਆਰ ਕਰਤੇ, ਜਿਨ੍ਹਾਂ ਨੂੰ ਅਸੀਂ ਉੜਨੇ ਦਸਤੇ ਕਹਿੰਦੇ ਆ। ਤਾਂ ਮਤਲਬ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3 ਉੜਨੇ ਦਸਤੇ ਫਲਾਈਂਗ ਸਕੈਡ ਦੀਆਂ ਟੀਮਾਂ ਤਿਆਰ ਕਰਤੀਆਂ। ਇਹ 3100 ਪਲੇਗਰਾਊਂਡ ਨੂੰ 3 ਹਿੱਸਿਆਂ ਦੇ ਵਿੱਚ ਅਸੀਂ ਡਿਵਾਈਡ ਕਰਤਾ, ਮਤਲਬ ਲਗਭਗ ਲਗਭਗ ਕਹਿ ਲਓ ਵੀ ਹਜ਼ਾਰ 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 ਦੇ ਕਰੀਬ, ਜਾਣੀ ਕਿ ਇੱਕ ਇੱਕ ਟੀਮ ਕੋਲ ਪਲੇਗਰਾਊਂਡ ਆਊਗਾ। ਉਹ ਇਹ ਉਹਨਾਂ ਪਿੰਡਾਂ ਦੇ ਵਿੱਚ ਜਾਣਗੇ, ਉਸ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਪ੍ਰੋਪਰ ਨਿਰੀਖਣ ਕਰਨਗੇ, ਬੜਾ ਐਨ ਗਰਾਊਂਡ ਲੈਵਲ ਤੇ ਜਾ ਕੇ ਕੱਲੇ ਕੱਲੇ ਪਲੇਗਰਾਊਂਡ ਦਾ ਨਿਰੀਖਣ ਕਰਨਗੇ ਵੀ ਟੋਵਾਲ ਕਿੰਨੀ ਉੱਚੀ ਕੱਢ ਰਹੇ ਨੇ, ਉਹਨੂੰ ਮਟੀਰੀਅਲ ਕਿਹੜਾ ਲਾ ਰਹੇ ਨੇ, ਸੀਮੈਂਟ ਮਸਾਲਾ ਜੋ ਵੀ ਲਾ ਰਹੇ ਨੇ ਕਿਹੜਾ ਲਾ ਰਹੇ ਨੇ, ਉਹਦੇ ਤੇ ਜਿਹੜਾ ਪਾਈਪਲਾਈਨ ਲਾ ਕੇ ਜਿਹੜੀ ਫੈਂਸਿੰਗ ਕਰਨੀ ਆ ਪਾਈਪ ਕਿਹੜੀ ਕੁਆਲਿਟੀ ਦਾ ਲਾ ਰਹੇ ਨੇ, ਫੈਂਸਿੰਗ ਕਿਹੜੀ ਕੁਆਲਿਟੀ ਦੀ ਲੱਗ ਰਹੀ ਹੈ, ਅੰਦਰ ਵਾਸ਼ਰੂਮ ਜਿਹੜੇ ਬਣ ਰਹੇ ਨੇ ਉਹਨਾਂ ਦਾ ਸਾਈਜ਼ ਠੀਕ ਹੈ, ਬਿਲਕੁਲ ਐਨ ਜੋ ਸਪੈਸੀਫਿਕੇਸ਼ਨ ਨੇ ਉਹਦੇ ਹਿਸਾਬ ਨਾਲ ਬਣ ਰਹੇ ਹੈ, ਮੱਡ ਟਰੈਕ ਸਹੀ ਹੈ, ਉਹਦਾ ਜਿਹੜਾ ਬੈੱਡ ਤਿਆਰ ਕਰਨਾ ਥੱਲੇ ਪਲੇਗਰਾਊਂਡਸ ਦਾ ਉਹਦਾ ਜਾਣੀ ਕਿ ਜਿਹੜਾ ਲੈਵਲ ਹੈ ਕਿਆ ਬਿਲਕੁਲ ਪਲੇਨ ਹੈ, ਉਹਦੀ ਗਰਾਸਿੰਗ ਹੈ ਜਿਹੜਾ ਉਹਦੇ ਤੇ ਘਾਹ ਲੱਗਣਾ ਕਿਆ ਉਹਦੀ ਗਰਾਸਿੰਗ ਦਾ ਕੰਮ ਪ੍ਰੋਪਰ ਚੱਲ ਰਿਹਾ, ਜਿਹੜੇ ਉੱਥੇ ਬੋਰਵੈਲ ਲੱਗਣੇ ਨੇ ਉਹਨੂੰ ਪਾਣੀ ਦੇਣ ਦੇ ਲਈ ਬੋਰਵੈਲ ਪ੍ਰੋਪਰ ਲੱਗ ਚੁੱਕੇ ਨੇ, ਉਹਨੂੰ ਪਾਣੀ ਪ੍ਰੋਪਰ ਲੱਗ ਰਿਹਾ, ਈਚ ਐਂਡ ਐਵਰੀਥਿੰਗ ਬੜੀ ਮਾਈਨਿਊਟਲੀ ਅਸੀਂ ਇਹਦੇ ਤੇ ਵਾਚ ਕਰਨ ਲਈ ਇਹ ਫਲਾਈਂਗ ਸਕੈਡ ਦੀ ਦਸਤਾ ਬਣਾਇਆ। ਤੁਸੀਂ ਜਾਣਦੇ ਹੋਵੋਗੇ ਪਿੱਛੇ ਜਿਹੇ ਨੂੰ ਮੈਂ ਅੰਮ੍ਰਿਤਸਰ ਦੇ ਵਿਖੇ ਕਿਸੇ ਬਹੁਤ ਅਤਿ ਜ਼ਰੂਰੀ ਕੰਮ ਵਿਖੇ ਗਿਆ ਸੀ, ਤਾਂ ਉੱਥੇ ਮੈਂ ਕੁਝ ਹਲਕਿਆਂ ਦੇ ਵਿੱਚ ਜਾਣੀ ਕਿ ਅਚਨਚੇਤ ਦੌਰਾ ਕੀਤਾ ਸੀ। ਉਹ ਅਚਨਚੇਤ ਦੌਰੇ ਦੇ ਦੌਰਾਨ ਸਾਨੂੰ ਲਾਪਰਵਾਹੀ ਪਾਈ ਗਈ ਸੀ, ਜਿਹਦੇ ਵਿੱਚ ਜਿਹੜੇ ਪਲੇਗਰਾਊਂਡ ਦੇ ਵਿੱਚ ਸਾਨੂੰ ਰਿਪੋਰਟ ਪਹੁੰਚੀ ਸੀ ਵੀ ਇਹ ਪਲੇਗਰਾਊਂਡ ਦਾ ਕੰਮ ਚੱਲ ਰਿਹਾ, ਤਾਂ ਮੈਂ ਬਿਲਕੁਲ ਐਨ ਅਚਨਚੇਤ 3 ਪਲੇਗਰਾਊਂਡਸ ਦਾ ਦੌਰਾ ਕੀਤਾ, ਤਾਂ ਉੱਥੇ ਜਾਣੀ ਕਿ ਜਿਹੜੀ ਰਿਪੋਰਟ ਸਾਡੇ ਕੋਲ ਸੀ ਤੇ ਉਸ ਰਿਪੋਰਟ ਦੇ ਵਿੱਚ ਫਰਕ ਪਾਇਆ ਜਾਣ ਕਰਕੇ ਅਸੀਂ ਇਮੀਡੀਏਟਲੀ ਨਾਲ ਤਾਂ ਇਹ ਫਲਾਈਂਗ ਸਕੈਡ ਦੇ ਦਸਤੇ ਤਿਆਰ ਕੀਤੇ, ਪਲੱਸ ਜਿਹੜੇ ਅਫਸਰਾਂ ਨੇ ਗਲਤ ਰਿਪੋਰਟ, ਝੂਠੀ ਰਿਪੋਰਟ ਤਿਆਰ ਕਰਕੇ ਸਾਡੇ ਹੈੱਡ ਆਫਿਸ ਨੂੰ ਭੇਜੀ ਸੀ, ਅਸੀਂ ਉਹਨਾਂ ਤੇ ਬਣਦੀ ਸਖਤ ਕਾਰਵਾਈ ਕੀਤੀ ਹੈ। ਉਹਨਾਂ